ਅੱਜ ਸਾਡਾ ਪਹਿਲਾ ਪੇਪਰ ਸੀਗਾ ਮੇਰਾ ਤੇ ਮਹਾਵੀਰ ਦਾ, ਤੇ ਪੇਪਰ ਬਹੁਤ ਵਧੀਆ ਹੋਇਆ।
ਦੁਪਹਿਰ ਦੀ ਰੋਟੀ ਖਾ ਰਿਹਾ, ਚੂਰ ਕੇ ਖਾ ਰਿਹਾ ਬਰੀਕ। ਦਾਲ ਬਣਾਈ ਹੋਈ ਹੈ ਪੀਲੀ। ਸਾਰਾ ਲੱਭੀ ਕੋਈ ਟਿਕਟ ਟੁਕਟ ਫਿਰ ਟ੍ਰੇਨ।
ਆਹ।
ਲੈਪਟਾਪ ਔਨ ਕਰੀਏ ਆਪਾਂ ਹਨਾ।
ਇਹ ਤਾਂ ਭਾਈ ਕੁਝ ਨਹੀਂ ਹਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਪਹਿਲਾ ਪੇਪਰ ਸੀਗਾ ਮੇਰਾ ਤੇ ਮਹਾਵੀਰ ਦਾ, ਤੇ ਪੇਪਰ ਬਹੁਤ ਵਧੀਆ ਹੋਇਆ ਸਾਡੇ ਦੋਨਾਂ ਦਾ। ਮਹਾਵੀਰ ਹੁਣ ਆ ਕੇ ਖੇਲਣ ਲੱਗ ਗਿਆ, ਉਹ ਦੇਖੋ ਕੱਪੜੇ ਵੀ ਡਿੱਗੇ, ਉਹ ਵੀ ਚੱਕ ਕੇ ਲਿਆ ਰਿਹਾ। ਤੇ ਮੰਮਾ ਇੱਥੇ ਸਬਜ਼ੀਆਂ ਕੱਟ ਰਹੇ ਨੇ, ਆ ਦੇਖੋ।
ਵੀ ਮੈਂ ਗੁਰਮੇਹਰ ਸਿੰਘ ਨੇ ਹਜੇ ਸਕੂਲ ਤੋਂ ਆ ਕੇ ਯੂਨੀਫਾਰਮ ਲਾਈ ਨਹੀਂ ਹੈਗੀ ਤੇ ਡਰੈਸ ਦੇ ਵਿੱਚ ਬੈਠਾ।
ਹਾਂਜੀ।
ਉਹਨੇ ਕਦੋਂ ਡਰੈਸ ਲਾਹ ਕੇ ਬੈਟ ਵੀ ਚੱਕ ਲਿਆ ਹੈ। ਉਹਨੂੰ ਬੈਟ ਚੱਕਣ ਦੀ ਕਾਹਲੀ ਸੀ ਇੰਨੀ।
ਹੁਣ ਕੋਈ ਕੰਮ ਕਰਨਾ ਸੀ
ਗੁਰਮੇਹਰ ਮੈਨੂੰ ਦੱਸ ਰਿਹਾ ਹਜੇ ਵੀ ਮੈਂ ਪੇਪਰ 'ਚ ਕੀ ਆਇਆ ਕੀ ਨਹੀਂ ਆਇਆ। ਮੈਨੂੰ ਕਹਿ ਰਿਹਾ ਵੀ ਅੱਧੇ ਤਾਂ ਭਕਾਈ ਪੜ੍ਹ ਲਈ, ਉਹ ਤਾਂ ਮੈਨੂੰ ਆਈ ਨਹੀਂ।
ਜਿਹੜਾ ਮੈਂ ਕੁਝ ਪਹਿਲਾਂ ਦਾ ਕੀਤਾ ਹੋਇਆ ਸੀਗਾ ਨਾ, ਉਹ ਸਭ ਕੁਝ ਆ ਗਿਆ। ਉਹ ਮੈਨੂੰ ਆਉਂਦਾ ਵੀ ਸੀ, ਜਿਹੜਾ ਹੁਣ ਇੰਨੇ ਦਿਨ ਚ ਮੈਂ 3 ਦਿਨ ਪਿੱਛੇ ਬਹਿ ਕੇ ਪਕਾਈ ਮਾਰੀ, ਉਹ ਆਏ ਨੇ ਕੁਝ ਵੀ।
ਉਹ ਭਕਾਈ ਨਹੀਂ ਹੁੰਦੀ, ਜੇ ਤੈਨੂੰ ਉਹਦੇ ਵਿੱਚੋਂ ਆ ਜਾਂਦਾ ਫੇਰ।
ਮਤਲਬ ਵੀ ਆਇਆ ਨਹੀਂ ਨਾ ਹੁਣ ਤਾਂ ਪਕਾਈ ਬਣ ਗਈ ਨਾ, ਪਹਿਲਾਂ ਉਹ ਜ਼ਰੂਰੀ ਸੀਗੀ।
ਚਲੋ ਹੁਣ ਬਣ ਗਈ, ਪਰ ਇਹ ਸੋਚੋ ਨਾ, ਕਿਉਂਕਿ ਅਗਲੇ ਪੇਪਰ ਤੇਰੇ ਸਾਰੇ ਪਏ ਆ ਨਾ, ਤੇ ਪੜ੍ਹਨ ਵਾਲਾ ਸਾਰਾ ਹੀ ਹੁੰਦਾ।
ਹੂੰ ਹੂੰ
ਪੇਪਰ ਕਿੱਥੋਂ ਵੀ ਕਿਤੋਂ ਵੀ ਆ ਸਕਦਾ ਆਪਾਂ ਨੂੰ।
ਹੂੰ
ਠੀਕ ਆ, ਵਧੀਆ ਵਧੀਆ ਨੰਬਰ ਲੈਣੇ ਆ।
ਜੀ, ਉਹ ਤਾਂ ਆਉਣਗੇ।
ਕਿੰਨੇ ਨੰਬਰ ਦੇ ਨੰਬਰ ਲੈਣੇ? ਬਹੁਤ ਵਧੀਆ। ਠੀਕ ਆ, ਤੈਨੂੰ ਗਿਫਟ ਲੈ ਕੇ ਦਊਂਗਾ ਦੋਨਾਂ ਜਾਣਿਆਂ ਨੂੰ ਮੈਂ, ਤੁਹਾਡੇ ਵਧੀਆ ਵਧੀਆ ਨੰਬਰ ਆ ਗਏ ਤਾਂ।
ਕੀ? ਕੀ?
ਪਹਿਲਾਂ ਵਧੀਆ ਨੰਬਰ ਤਾਂ ਲਓ ਨਾ, ਫਿਰ ਲੈ ਕੇ ਦਊਂ।
ਅੱਛਾ, ਤੁਹਾਨੂੰ ਕੁਛ ਕਿਹਾ ਹੋਇਆ? ਉਹੀ ਲੈ ਕੇ, ਉਹੀ ਲਾ ਕੇ ਦਿਓ ਨਾ।
ਠੀਕ ਆ, ਕਿੰਨੇ ਨੰਬਰ ਆਉਣਗੇ ਅੱਜ?
70 above।
70?
ਅਬਵ।
ਕਿੰਨੇ ਚੋਂ?
80।
80 ਚੋਂ? ਤੁਹਾਡਾ 80 ਦਾ ਪੇਪਰ ਆ?
20 ਮਾਰਕਸ ਜਿਹੜੇ ਪੀਰੀਓਡਿਕ ਟਰਮ 2 ਦੇ ਲੱਗਣਗੇ।
ਚੱਲ ਕੋਈ ਨਾ, ਵਧੀਆ ਵਧੀਆ ਪੜੋ। ਮਹਾਵੀਰ, 15 ਮਿੰਟ ਤੇਰੇ ਹੋਣ ਵਾਲੇ ਆ,
ਹਾਂਜੀ। ਹਲੇ ਤਾਂ ਹੁਣ ਮੈਂ ਵਿੱਚ ਹਟ ਗਿਆ।
ਅਗਲੇ ਪੇਪਰ ਦੀ ਤਿਆਰੀ ਵੀ ਕਰਨੀ ਆ ਤੂੰ।
ਕਰ ਲੈਂਦਾ।
ਕੁਛ ਖਾ ਆ ਗੁਰਮੇਹਰ, ਚਲੋ ਡਰੈਸ ਲਾ ਦੇ, ਕੁਛ ਖਾ ਪੀ ਲਓ, ਫਿਰ ਥੋੜਾ ਟਾਈਮ ਬ੍ਰੇਕ ਲੈ ਕੇ ਫਿਰ ਪੜ ਲਓ।
ਹੂੰ ਜੀ। ਇਹ ਵੀ ਮੇਰਾ ਤਾਂ ਹਿੰਦੀ ਦਾ।
ਪੇਪਰ ਕਾਹਦਾ ਅਗਲਾ? ਫਿਰ ਮਹਾਵੀਰ ਤੇਰਾ?
ਪੰਜਾਬੀ।
ਓਕੇ, ਚਲੋ
ਬਹੁਤ ਸੌਖਾ ਮੇਰਾ ਤਾਂ।
ਸਾਰੇ ਪੇਪਰ ਹੀ ਸੌਖੇ ਆ ਤੇਰੇ ਮੂਹਰੇ ਤਾਂ।
ਹੂੰ ਹੂੰ
ਸ਼ਾਬਾਸ਼, ਚੰਗਾ, ਵਧੀਆ ਵਧੀਆ ਪੜੋ।
ਮੇਰੇ ਤਾਂ ਮੰਮਾ ਪੇਪਰ ਹੀ ਬੜੇ ਸੌਖੇ ਆ।
ਤੇਰੇ ਮੰਮਾ ਨੇ ਪਹਿਲਾਂ ਕਰਾਇਆ ਹੋਇਆ ਸਾਰਾ ਯਾਦ।
ਤੇ ਤਾਂ ਹੀ ਤਾਂ ਕਹਿ ਰਹੇ ਸੌਖੇ ਹੋ ਗਏ।
ਚਲੋ ਇਹ ਮੈਡਮ ਟੈਸਟ ਲੈਂਦੇ ਸੀ ਸਕੂਲ ਤੋਂ ਦੋਨਾਂ ਜਾਣਿਆਂ ਦੇ, ਥੋੜੀ ਅਸੀਂ ਤਿਆਰੀ ਨਾਲ ਦੀ ਨਾਲ ਕਰਵਾਉਂਦੇ ਸੀ।
ਹੂੰ
ਕਿਉਂ ਕਰਵਾਉਂਦੇ ਸੀ? ਤਾਂ ਹੀ ਕਰਵਾਉਂਦੇ ਸੀ ਜਿਹੜਾ ਸਿਲੇਬਸ ਨਾਲ ਦੀ ਨਾਲ ਹੀ ਕਵਰ ਹੋ ਜਾਵੇ। ਜਿਹੜੇ ਟੀਚਰ ਹੁੰਦੇ ਉਹ ਤਾਂ ਹੀ ਕਰਾਉਂਦੇ ਹੁੰਦੇ ਟੈਸਟ ਵੀ, ਇਹਨਾਂ ਦਾ ਜਿਹੜਾ ਸਿਲੇਬਸ ਆ ਕਵਰ ਹੋ ਜਾਵੇ ਨਾਲ ਦੀ ਨਾਲ। ਤੁਸੀਂ ਉਹਦੇ ਪੜ੍ਹ ਕੇ ਰਾਜੀ ਨਹੀਂ ਹੁੰਦੇ ਨਾ, ਉਹਦਾ ਮਤਲਬ ਇਹੀ ਹੁੰਦਾ।
ਜੀ। ਹੂੰ ਨਹੀਂ,
ਗੁਰਮੇਹਰ ਕਹਿੰਦਾ ਹੂੰ,
ਮੈਂ ਫਲੋ ਚ ਪਤਾ ਸਰ ਜੀ ਨੂੰ ਹਾਂ ਹਾਂ ਕਹੀ ਜਾਂਦਾ ਸੀ।
ਉਹਦਾ ਮਤਲਬ ਇਹੀ ਹੁੰਦਾ ਗੁਰਮੇਹਰ ਸਿੰਘ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਟਾਈਮ ਹੋ ਗਿਆ 3:45 ਦਾ ਤੇ ਬੱਚੇ ਸਕੂਲ ਤੋਂ ਆ ਗਏ ਸੀਗੇ ਤੇ ਹੁਣ ਬਾਹਰ ਬੈਠੇ ਖਾਂਦੇ ਆ ਸੈਂਡਵਿਚ। ਕਹਿੰਦੇ ਸੈਂਡਵਿਚ ਖਾਣਾ ਅੱਜ।
ਕੀ?
ਇਹ ਤੇ ਵੀਡੀਓ ਬਣਾਈ ਹੈ।
ਹਾਂ,
ਟੌਸ ਦੀ ਮੈਂ ਤੇਰੇ ਪਿੱਛੇ ਪਈ ਆ ਲਾਲ ਲਾਲ।
ਦੁੱਧ ਚੱਕ ਲੈ ਮਹਾਵੀਰ, ਮਹਾਵੀਰ ਦੁੱਧ ਚੱਕ, ਦੁੱਧ ਤੇਰਾ ਪੈਰ ਭੱਜਣਾ ਗੁਰਮੇਹਰ ਦੁੱਧ।
ਇਹ ਪੀਲੇ ਮੈਂ ਤਾਂ। ਬਸ ਠੰਡਾ ਹੋਣਾ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੁਪਹਿਰ ਦੀ ਰੋਟੀ ਖਾ ਰਿਹਾ, ਚੂਰ ਕੇ ਖਾ ਰਿਹਾ ਬਰੀਕ। ਦਾਲ ਬਣਾਈ ਹੋਈ ਹੈ ਪੀਲੀ ਤੇ ਵਿੱਚ ਪਿਆਜ਼ ਬਰੀਕ ਕੱਟ ਕੇ ਪਾਏ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਾਣੇ ਵਧੀਆ ਹੋਵੋਗੇ।
ਇਹ ਸਲਾਹ ਇਹਨੇ ਦਿੱਤੀ ਸੀਗੀ ਘਰ ਵਾਲੀ ਨੇ ਮੇਰੀ ਨੇ।
ਇਹ ਪਿੰਡਾਂ 'ਚ ਪਹਿਲਾਂ ਪਹਿਲਾਂ ਜਦ ਛੋਟੇ ਹੁੰਦੇ ਸੀ ਉਦੋਂ ਮੈਂ ਤਾਂ ਖਾਂਦੀ ਹੁੰਦੀ ਸੀ, ਪਰ ਹੁਣ ਹਟ ਹੀ ਗਏ। ਪਿੰਡਾਂ 'ਚ ਤਾਂ ਹੁਣ ਵੀ ਖਾਂਦੇ ਨੇ ਸਾਰੇ ਪੁਰਾਣੇ, ਜਿਹੜੇ ਪੁਰਾਣੇ ਬਜ਼ੁਰਗ ਨੇ। ਮੈਂ ਰੋਟੀ ਚੂਰ ਕੇ ਦਾਲ ਦੇ ਵਿੱਚ ਬਹੁਤ ਸਵਾਦ ਲੱਗਦੀ, ਦੇਸੀ ਘਿਓ ਪਾ ਕੇ ਉੱਤੇ ਦਾਲ 'ਚ
ਟਰਾਈ ਚੱਬੀ ਵਧੀਆ ਜਾਂਦੀ ਹੈ ਬਾਅਦ ਚ, ਇੱਕ ਪੂਰੀ ਉਹ ਹੋ ਜਾਂਦੀ ਆ,
ਸਵਾਦ ਲੱਗਦੀ ਹੈ। ਦਾਲ ਬਣਾਈ ਅੱਜ ਮੂੰਗੀ ਮਸਰੀ ਦੀ ਦਾਲ ਬਹੁਤ ਸਵਾਦ ਬਣੀ ਹੈ ਨਾ।
ਸਵਾਦ ਆ। ਹੁਣ ਫਿਰ ਮਟਰ ਪਨੀਰ ਬਣਾਉਣੇ ਆ,
ਅੱਜ ਬਣਾਉਂਗੀ ਮੈਂ ਮਟਰ ਪਨੀਰ।
ਹੋਰ ਨਾਲ ਕੀ? ਨਾਲ ਰਾਇਤਾ।
ਬਾਹਰ ਸਬਜ਼ੀ ਲੈਣ ਗਏ ਤੇ 60 ਰੁਪਏ ਕਿਲੋ ਵਾਲੇ ਮਟਰ ਪਹਿਲਾਂ ਅਸੀਂ ਪਵਾ ਲਏ ਵੀ 60 ਰੁਪਏ ਕਿਲੋ, ਉਸ ਕੇ ਕਿਤੇ ਮਟਰ ਇਹੀ ਆ 60 ਰੁਪਏ ਕਿਲੋ ਵਾਲੇ ਹੀ। ਤੇ ਮੁੜ ਕੇ ਮੈਂ ਇੱਧਰ ਪਿੱਛੇ ਮਟਰ ਪਏ ਸੀ, ਮੈਂ ਕਿਹਾ ਵੀ ਉਹ ਮਟਰ ਪਏ ਆ, ਕਹਿੰਦਾ ਹਾਂ, ਉਹ ਕਹਿੰਦਾ 30 ਰੁਪਏ ਕਿਲੋ ਵਾਲੇ ਆ। ਮੈਂ ਕਿਹਾ ਫਰਕ ਕੀ ਆ? ਕਹਿੰਦਾ ਉਹ ਆਪਣੇ ਆ 30 ਰੁਪਏ ਕਿਲੋ ਵਾਲੇ ਆ, ਦੂਜੇ ਆ ਉਹ ਕਹਿੰਦਾ ਹੁਸ਼ਿਆਰਪੁਰ ਵਾਲੇ ਆ। ਮੈਂ ਕਿਹਾ ਉਹ ਵੀ ਉਹ ਜਦੋਂ ਦੇਖੇ ਜਾ ਕੇ ਮਟਰ ਪੂਰੇ ਵਧੀਆ ਸੀਗੇ, ਉਹਨਾਂ ਦੇ ਵਿੱਚ ਵੀ ਉਹ ਸੀਗਾ, ਸਾਰੇ ਮਟਰ ਦਾ ਦਾਣੇ ਦੂਣੇ ਸਾਰੇ ਪੂਰੇ ਸੀਗੇ, ਪਰ ਖਾਲੀ ਨਹੀਂ ਸੀਗੇ। ਫਿਰ ਅਸੀਂ ਉਹੀ ਪਵਾਏ 30 ਵਾਲੀ। ਅਸੀਂ ਕਿਹਾ ਐਵੇਂ ਵਾਧੂ ਵਾਲੇ ਲੈਣੇ 60 ਰੁਪਏ ਕਿਲੋ ਵਾਲੇ, ਸਮੇਂ 2 ਕਿਲੋ ਆ ਗਏ। ਅੱਜ ਮੈਂ ਇੰਨਾ ਫਾਇਦਾ ਕਰਕੇ ਆਈ ਹਾਂ ਇਹਨਾਂ ਦਾ,
ਮੇਰਾ ਫਾਇਦਾ ਕਰਕੇ ਆਈ ਹੈ, ਇਹ ਕਰਦੀ ਕੁਝ ਨਹੀਂ ਲੱਗਦੀ ਹੈਗੀ ਇਹ।
ਮੈਂ ਇਹਨਾਂ ਦਾ ਫਾਇਦਾ ਕਰਕੇ ਆਈ ਹਾਂ।
ਮੇਰਾ ਕੋਈ ਹਿੱਸਾ ਨਹੀਂ ਘਰ ਚ, ਮੇਰਾ ਹੀ ਫਾਇਦਾ ਕਰੇਗੀ ਇਹ। ਇਹਦਾ ਕੁਝ ਨਹੀਂ ਹੈਗਾ ਘਰ ਚ, ਹੈ ਇਹੀ ਮਤਲਬ ਹੋ ਗਿਆ।
ਘਰ ਕੀ ਦਾ, ਘਰ ਕਿਸੇ ਦਾ ਨਹੀਂ ਹੈਗਾ, ਇੱਥੇ ਸਾਰਾ ਕੁਛ ਛੱਡ ਜਾਣਾ ਆਪਾਂ।
ਫੇਰ ਐਂ ਕਿਉਂ ਕਿਹਾ ਵੀ ਇਹਨਾਂ ਦਾ ਫਾਇਦਾ ਕਰਤਾ
ਮੈਂ ਕਰਕੇ ਲੋਕੀ ਦੁਨੀਆ ਤੁਰੀ ਜਾਂਦੀ ਆ।
ਕਿ ਅਸੀਂ ਆਪਣਾ ਅੱਜ ਇੰਨਾ ਫਾਇਦਾ ਕਰ ਲਿਆ?
ਨਹੀਂ ਨਹੀਂ, ਤੁਹਾਡਾ ਫਾਇਦਾ ਕੀਤਾ।
ਨਹੀਂ ਜੀ, ਮੇਰਾ ਕੀ ਫਾਇਦਾ ਹੋਇਆ?
ਤੁਸੀਂ ਕਹਿੰਦੇ ਤਾਂ ਹੁੰਦੇ ਫਿਰ ਮੇਰੇ ਪੈਸੇ, ਕਹਿੰਦੇ ਨਹੀਂ ਹੁੰਦੇ, ਤੂੰ ਕਹਿੰਦੇ ਆ ਅੱਛਾ ਉਹ ਚੀਜ਼ ਲੈ ਲੈ ਦੇ ਪੈਸੇ, ਫਿਰ ਉਹ ਵੀ ਆਪਣੇ ਹੁੰਦੇ ਆ।
ਨਾ ਨਾ, ਨਹੀਂ ਲਿਆਂਦੇ ਨਹੀਂ। ਉਦੋਂ ਗੱਲ ਕੀ ਹੋਈ ਸੀਗੀ, ਸਮਾਨ ਚੌਲ ਪਏ ਸੀ ਘਰੇ, ਚੌਲ ਲੈ ਆਈ।
ਕਿੱਦਾਂ
ਉਹਦੇ ਨੂੰ ਰੁੱਸੀ ਹੋਈ ਸੀ ਮੇਰੇ ਨਾਲ ਮਾੜੀ ਜੀ, ਤੇ ਆਪਦੇ ਚੌਲ ਲੈ ਆਏ।
ਮੈਂ ਨਹੀਂ, ਇਹ ਰੁੱਸੇ ਹੋਏ ਸੀ।
ਇੱਕ ਮਿੰਟ, ਇੱਕ ਮਿੰਟ, ਚਲੋ ਮੈਂ ਰੁੱਸਿਆ ਹੋਇਆ ਸੀ, ਮੈਂ ਰੁੱਸਿਆ ਸੀ, ਕੋਈ ਗੱਲ ਨਹੀਂ।
ਨਹੀਂ ਨਹੀਂ, ਇਹ ਰੁੱਸੇ ਹੋਏ ਸੀ।
ਹਾਂ, ਇੱਕ ਮਿੰਟ, ਇੱਕ ਮਿੰਟ, ਚੌਲਾਂ ਦੀ ਗੱਲ ਕਰ ਰਹੇ ਹੁਣ ਆਪਾਂ।
ਹਾਂ, ਮੈਂ ਵੀ ਗੱਲ ਕਰ ਰਹੀ।
ਚੌਲ ਲਿਆਂਦੇ ਤੇ ਚੌਲ ਪਏ ਸੀ। ਮੈਂ ਕਿਹਾ ਚੌਲ ਤਾਂ ਪਏ ਸੀਗੇ, ਕਹਿੰਦੇ ਅਸੀਂ ਆਪਦੇ ਲਿਆਏ ਸੀ ਚੌਲ। ਮੈਂ ਕਿਹਾ ਆਪਦੇ ਕਿੱਥੋਂ ਲਿਆਏ ਤੁਸੀਂ? ਤੇ ਪੈਸੇ ਮੈਂ ਇਹਨਾਂ ਨੂੰ ਬੱਚਿਆਂ ਨੂੰ ਦਿੱਤੇ ਸੀ, ਉਹ 'ਚੋਂ ਬਚੇ 300। ਕਹਿੰਦੇ ਜਿਹੜੇ ਤੁਸੀਂ ਪੈਸੇ ਦਿੱਤੇ, ਮੈਂ ਕਿਹਾ ਵੀ ਤੁਹਾਡੇ ਕਾਹਦੇ ਹੋ ਗਏ? ਤਾਂ ਜਿਹੜੇ ਮੇਰੇ ਪੈਸੇ ਮੈਨੂੰ ਮੋੜਨੇ ਸੀ ਉਹ ਚੋਂ ਸੀ। ਕਹਿੰਦੇ ਤੁਹਾਡੇ ਕਾਹਦੇ ਪੈਸੇ ਹੋ ਗਏ, ਅਸੀਂ ਘਰ 'ਚ ਕੁਛ ਨਹੀਂ। ਮੈਂ ਕਿਹਾ ਫਿਰ ਚੌਲ ਫਿਰ ਤੁਸੀਂ ਆਪਦੇ ਕਾਹਤੋਂ ਲਿਆਏ? ਇਹ ਗੱਲ ਹੋਈ ਸੀਗੀ ਵੀ ਤੁਸੀਂ ਇਹ ਕਰਦੇ।
ਇਹ ਜਦੋਂ ਇਹ ਗੱਲ ਕਰਦੇ ਸੀ ਕਹਿੰਦੇ ਮੇਰੇ ਪੈਸੇ, ਮੈਂ ਕਿਹਾ ਤੁਹਾਡੇ ਪੈਸੇ ਬਚਾਤੇ ਮੈਂ। ਉਧਰ ਮੈਂ ਰੁੱਸੀ ਹੋਈ ਸੀ, ਇਹ ਰੁੱਸੇ ਹੋਏ ਸੀ।
ਮੇਰੇ ਕੋਈ ਪੈਸੇ ਨਹੀਂ ਬਚਾਏ, ਘਰ ਦੇ ਪੈਸੇ ਬਚੇ ਨੇ।
ਇਹ ਆਪਣੇ ਚੌਲ ਲੈ ਕੇ ਆਏ, ਮੇਰੇ ਰੁੱਸੇ ਹੋਏ ਸੀ, ਇਹ ਕਹਿੰਦੇ ਮੇਰੇ ਨਾਲ ਲੜ ਪਏ, ਇਹ ਮੇਰੇ ਨਾਲ ਬੋਲੇ ਨੀ, ਰੋਟੀ ਇਹਨਾਂ ਨੇ ਖਾਧੀ ਨਹੀਂ, ਇਹਨਾਂ ਨੇ ਮੇਰੀ ਪੱਕੀ ਰੋਟੀ ਨਹੀਂ ਖਾਧੀ ਉਸ ਦਿਨ।
ਮੈਂ ਨੀ ਲੈ ਕੇ ਆਇਆ, ਤੁਸੀਂ ਲੈ ਕੇ ਆਏ ਆਪਦੇ ਚੌਲ। ਹਾਂ,
ਫਿਰ ਇਹ ਚੌਲ ਲੈ ਕੇ ਆਏ, ਆਪਦੇ ਆਪਦੇ ਚੌਲ ਲੈ ਕੇ ਇਹਨਾਂ ਨੇ ਬੰਦ ਕਰਕੇ ਨਾ ਉੱਥੇ ਰੱਖ ਦਿੱਤੇ ਅਲਮਾਰੀ ਦੇ ਵਿੱਚ। ਮੈਂ ਕਿਹਾ ਵੀ ਨਹੀਂ ਦੇ, ਮੈਂ ਕਿਹਾ ਸਾਨੂੰ ਨਹੀਂ ਦੇਣੇ ਹੋਣੇ ਇਹਨਾਂ ਨੇ,
ਬੰਦ ਕਰਕੇ ਰੱਖਿਓ, ਉੱਥੇ ਹੀ ਪਏ ਹੁੰਦੇ ਨੇ ਉਹ। ਹਾਂ, ਹੋਰ ਹਾਂ, ਮੈਂ ਤਾਂ ਪੁੱਛਿਆ ਸੀਗਾ ਵੀ ਦੇਣੇ ਨਹੀਂ ਹੈਗੇ। ਉਹ ਪਿੱਛੇ ਲਾਈਟ ਚਲੇ ਜਾਂਦੇ ਮੁੰਡਿਓ, ਬੰਦ ਕਰੋ।
ਤਾਂ ਕਰਕੇ ਅਸੀਂ ਰਹਿ ਗਏ ਚਾਰ ਜਣੇ ਪਿੱਛੇ, ਮੈਂ, ਮੇਰੀ ਸੱਸ ਤੇ ਮੇਰੇ ਦੋ ਨਿਆਣੇ। ਫਿਰ ਅਸੀਂ ਆਪਦੇ ਚੌਲ ਅੱਡ ਲਿਆਏ,
ਠੀਕ ਆ, ਵਧੀਆ ਕੀਤਾ।
ਇਹ ਇਕੱਲੇ ਅੱਡ ਹੋ ਗਏ ਸੀ ਹਨਾ।
ਹਾਂ, ਐ ਨਜ਼ਾਰੇ ਸੀ, ਕੋਈ ਪੁੱਛਦਾ ਨਹੀਂ, ਐ ਬਹਿ ਗਏ ਪੈ ਗਏ ਜਿੱਥੇ ਮਰਜੀ, ਜਿਹੜੇ ਟਾਈਮ ਮਰਜੀ। ਨਹੀਂ ਮਟਰ ਖਾਈ ਜਾਂਦੇ ਨਾਲ ਨਾਲ ਓਏ?
ਇੱਕ ਹੀ ਖਾਦਾ।
ਇੱਕ ਖਾਦਾ, ਬਣਨਗੇ ਕੀ ਮਗਰ ਕਿੰਨੇ ਖਾ ਗਏ ਮਟਰ?
ਇਹਨਾਂ ਨੇ ਤਾਂ ਬੇਇੱਜ਼ਤੀ ਬੜੀ। ਇਹ 15, ਮਤਲਬ 15 ਨਹੀਂ ਖਾ ਗਿਆ ਹੋਊਗਾ 5-6।
ਪੰਜ ਛੇ। ਮਟਰ ਨਾ ਖਾਓ, ਸਬਜ਼ੀ ਘਟ ਜੂਗੀ ਫਿਰ, ਠੀਕ ਹੈ।
ਮਹਾਵੀਰ ਨੇ ਪੁੱਛ ਕਿੰਨੇ ਕੁ ਖਾਦੇ।
ਹਾਂਜੀ, ਤੜਕੇ ਲੱਗਣੇ ਸ਼ੁਰੂ ਹੋ ਗਏ। ਧਨੀਆ ਇੰਨਾ ਹੀ ਕਰਨਾ,
ਧਨੀਆ ਸਮਾਰ ਕੇ ਗੁਆਂਢੀਆਂ ਨੂੰ ਦੇ ਦਾਂਗੇ,
ਸਾਂਭ ਕੇ ਰੱਖ ਲੋਗੇ ਵੀ ਕੱਲ ਨੂੰ ਦੁਬਾਰਾ ਨਾ ਉੱਠਣਾ ਪਵੇ ਹੈ। ਇੱਕ ਵਾਰ ਗੁਆਂਢੀਆਂ ਨੂੰ, ਗੁਆਂਢੀ ਕਿਹੜਾ ਇੱਕ ਨੇ ਕਿ ਤਿੰਨ ਗੁਆਂਢੀ ਨੇ ਆਪਣੇ।
ਗੁਆਂਢੀਆਂ ਨੂੰ, ਗੁਆਂਢੀਆਂ ਨੂੰ। ਮੈਨੂੰ ਧਨੀਆ ਬੰਬਾ ਸਵਾਦ ਲੱਗਦਾ, ਸਾਰਿਆਂ ਨੂੰ ਵੰਡ ਦਾਂਗੇ
ਥੋੜਾ ਥੋੜਾ
ਥੋੜਾ ਥੋੜਾ। ਤੇ ਭਾਈ ਵਰਤ ਲਓ
ਥੋੜਾ ਥੋੜਾ ਧਨੀਆ ਕਹਿੰਦੇ ਸਾਰੇ ਗੁਆਂਢੀਆਂ ਨੂੰ ਵੰਡ ਦੇਣਾ ਅਸੀਂ ਹੈਂ।
ਵੀ ਵਰਤ ਲਓ, ਮੇਰੇ ਘਰ ਵਾਲੇ ਨੂੰ ਚੁੱਭਦਾ ਧਨੀਆ ਘਰੇ।
ਚੁੱਪਦਾ ਨਹੀਂ ਹੈਗਾ, ਇਹ ਟਾਈਮ ਹੀ ਖਰਾਬ ਹੈ ਇਹ, ਇੰਨਾ ਇੰਨਾ ਟਾਈਮ ਪਤਾ ਲੋੜ ਹੋ 2 ਮਿੰਟ ਰਹੋ, ਆਪਦੇ ਜੋਗਾ ਕੱਢ ਲਓ।
ਇਹ ਸਬਜ਼ੀ 'ਚ ਹੀ ਪਾਉਣਾ, ਇੰਨਾ ਹੀ ਪਾਉਣਾ।
ਨਾਲ ਇੰਨਾ ਇੱਕ ਗੁੱਟੀ ਪੂਰੀ ਸਬਜ਼ੀ ਪੈ ਜੂ।
ਯਾਰ ਗੁੱਟੀ ਕਿੱਥੇ ਸੀਗੀ? ਉਹ ਤਾਂ ਗੁੱਟੀ ਤਾਂ ਲਿਆਂਦੀ ਵੀ ਨਹੀਂ ਆਪਾਂ,
ਆ ਥੋੜਾ ਧਨੀਆ, ਇੰਨਾ ਧਨੀਆ ਕੌਣ ਪਾਉਂਦਾ ਹੁੰਦਾ ਸਬਜ਼ੀ ਨੂੰ?
ਸਾਰੇ ਹੀ ਪਾਉਂਦੇ ਆ।
ਇੰਨਾ ਧਨੀਆ ਇੱਕ ਵਾਰ ਦੀ ਸਬਜ਼ੀ ਪਾ ਦੇਣਾ, ਹਲੇ ਹੋਰ ਕੱਢਣਾ। ਵਾਹਿਗੁਰੂ।
ਮੈਂ ਕੰਮ ਕਰਨਾ ਮੈਨੂੰ ਸੌਖਾ ਹੈ, ਤੇ ਮੇਰੇ ਸਿਰ ਤੇ ਖੜ ਜਾਂਦੇ ਨੇ ਆ ਕੇ, ਮੈਨੂੰ ਬਹੁਤ ਔਖਾ। ਮੈਨੂੰ ਟੋਕਾ ਟਾਕੀ ਕਰੀ ਜਾਂਦੇ ਨੇ
ਚੱਲ ਮੈਂ ਚੇਪੀ ਲਾ ਲੈਣਾ ਮੂੰਹ ਤੇ, ਠੀਕ ਹੈ।
ਇਹਨਾਂ ਸੱਚੀ ਸੱਸ ਆ।
ਆ ਤੜਕਾ ਮੱਚੀ ਜਾਂਦਾ, ਮੈਂ ਚੇਪੀ ਕਿਵੇਂ ਲਾਵਾਂ? ਮੈਂ ਹੁਣ ਤੜਕਾ ਕਿਵੇਂ ਦੇਖਾਂ ਮੱਚਦਾ?
ਮੈਨੂੰ ਤਾਂ ਆਏ ਆ ਮੇਰੇ ਨੂੰਹਾਂ ਨੂੰ ਤੰਗ ਕਰਨਗੇ।
ਨਹੀਂ, ਮੈਂ ਉਹਨਾਂ ਨੂੰ ਨਹੀਂ ਤੰਗ ਕਰਦਾ, ਤੇਰੇ ਵੀ ਦੁਸ਼ਮਣ ਆ ਮੈਂ।
ਹਾਂ, ਇਹ ਨੂੰਹਾਂ ਦਾ ਨਹੀਂ,
ਉਹਨਾਂ ਨੂੰ ਤੂੰ ਕਰ ਲਈ ਬਦਲਾ ਲੈ ਲਈ।
ਨੂੰਹਾਂ ਨੇ ਕਹਿਣਾ ਮੇਰਾ ਸਹੁਰਾ ਕਿਹੋ ਜਿਹਾ,
ਕਿਹਾ ਜਿਹਾ ਵੀ ਬਹੁਤ ਚੰਗਾ, ਬਹੁਤ ਸਿਆਣਾ।
ਗਾਲਾਂ ਹੀ ਕੱਢਣਗੀਆਂ ਵਿਚਾਰੀਆਂ ਵੀ ਇਹੋ ਜਿਹਾ ਵਾਂਗ ਗਾਲਾਂ ਹੀ ਕੱਢਣਗੀਆਂ ਵੀ ਟੋਕਾ ਟਾਕੀ ਕਰੀ ਜਾਂਦਾ ਸਾਰਾ ਦਿਨ ਸਾਡੀ।
ਨਹੀਂ ਕਰਦਾ, ਨਹੀਂ ਨਹੀਂ, ਕੁਝ ਨਹੀਂ ਕਰਦਾ ਮੈਂ। ਆਓ ਜੀ, ਹੁਣ ਲੱਗੀ ਆ ਮਹਾਰਾਣੀ ਕੱਢਣ ਮਟਨ।
ਤੁਸੀਂ ਕੱਢਦੇ ਨਹੀਂ ਇਹਨਾਂ ਨੂੰ। ਮੈਂ ਕਿਹਾ ਮਟਰ, ਚਾਰ ਮਟਰ ਕਢਾ ਦਿਓ ਅੱਜ। ਤੁਸੀਂ ਕਦੇ ਕਦੇ ਜ਼ਿੰਦਗੀ 'ਚ ਤਾਂ ਕੱਢੇ ਨਹੀਂ ਹੈਗੇ, ਗੱਲ ਇਹਨਾਂ ਨੂੰ ਕਿਹਾ ਨਹੀਂ ਇਹੋ ਜਿਹੇ ਕੰਮ।
ਉਹ ਇੱਥੇ ਰੱਖੋ।
ਤੇ ਅੱਜ ਮੈਂ ਕਿਹਾ ਯਾਰ ਕਾਹਲੀ ਆ, ਤੇ ਗੇੜੇ ਕੱਢ ਕੱਢ ਮੇਰੀ ਟੋਕਾ ਟਾਕੀ ਕਰੀ ਜਾਂਦੇ ਨੇ, ਮਟਰ ਨਹੀਂ ਕੱਢਦੇ।
ਮੈਨੂੰ ਔਖੇ ਲੱਗਦੇ ਇਹ।
ਮੇਰੀ ਟੋਕਾ ਟਾਕੀ ਕਰਨੀ ਤੁਹਾਨੂੰ ਔਖੀ ਨੀ ਲੱਗਦੀ?
ਹੋਰ ਕੰਮ ਦੱਸ ਦੇ, ਟੀਵੀ ਦੇਖ ਲੈਣਾ ਮੈਂ, ਮੋਬਾਈਲ ਚਲਾ ਲੈਣਾ,
ਟੋਕਾ ਟਾਕੀ ਮੇਰੀ ਕਰ ਲਓ,
ਗੇੜੇ ਬਾਹਰ ਸੈਰ ਕਰ ਲੈਣਾ, ਫੋਨ ਚਲਾ ਲੈਣਾ, ਟੀਵੀ ਦੇਖ ਲੈਣਾ।
ਉਹ ਤੁਹਾਡਾ ਕੰਮ ਆ, ਸਾਡਾ ਥੋੜੀ ਆ।
ਲੱਗ ਗਿਆ ਤੜਕਾ।
ਤੜਕਾ ਲਾਤਾ।
ਆ ਡਸਟਬਿਨ ਦਾ ਕੀ ਕੀਤਾ?
ਕਿਹਦੇ ਡਸਟਬਿਨ ਖਾਲੀ ਆ ਉੱਥੇ, ਖਾਲੀ ਕੀਤਾ।
ਸਫਾਈ ਕੀਤੀ ਹਲੇ? ਪਨੀਰ ਵਧੀਆ ਨੀ ਲੱਗਦਾ ਮੈਨੂੰ।
ਉਹ ਇਹ ਤਾਂ ਸੌਰਵ ਲੈ ਕੇ ਆਇਆ ਸੀ, ਉਹ ਵਧੀਆ ਸੀਗਾ ਹਨਾ।
ਅੱਜ ਕੱਲ੍ਹ ਅਸੀਂ ਨਕਲੀ ਦਾ ਵੀ ਪਤਾ ਨਹੀਂ ਲੱਗਦਾ।
ਇਹ ਅੱਧੀ ਮਲਾਈ ਦਾ ਬਣਾਇਆ ਹੋਊ ਉਹਨਾਂ ਨੇ।
ਠੀਕ ਲੱਗਦਾ ਯਾਰ ਦੇਖਣ ਨੂੰ, ਭੁਰੀ ਜਾਂਦਾ ਵਧੀਆ।
ਲੈ ਤੁਸੀਂ ਉਹੀ ਰੰਗ ਲਾਤੇ।
ਮਲਾਈ ਦਾ ਹੀ ਬਣ ਜਾਂਦਾ ਹੁੰਦਾ ਇਹ, ਕੱਲੇ ਮਲਾਈ ਦਾ ਉਹ ਵਧੀਆ ਨਹੀਂ ਹੁੰਦਾ।
ਆਹੋ, ਉਹ ਸਸਤਾ ਵੀ ਹੁੰਦਾ,
ਇਹ 350 ਨੂੰ ਦਿੱਤਾ ਹੁਣ ਆਪਾਂ ਨੂੰ ਉਹਨੇ ਕਿਲੋ।
ਸਸਤਾ ਹੀ ਆ।
ਕਿ 370 ਸੀਗਾ? 370 ਸੀ, 350 ਥੋੜੀ ਸੀਗਾ। 370 ਰੁਪਏ ਦਿੱਤਾ ਇਹ।
ਇਹਦਾ 140 ਦਾ ਹੀ ਆ।
ਫਿਰ ਜਿੰਨਾ ਸੀਗਾ ਆਪਾਂ ਸਾਰਾ ਲੈ ਆਏ ਉਹ ਤੋਂ, ਹੋਰ ਹੈ ਹੀ ਨਹੀਂ ਸੀ ਹੁਣ। ਹਲਦੀ ਦਾ ਕੜਛੀ ਨੀ ਲੱਗੀ ਰਹੀ ਸਾਰੇ। ਹੈਂ, ਆਹ ਕੜਛੀ ਨੀ ਲੱਗੀ ਰਹੀ ਸਾਰੇ ਹਲਦੀ ਦਾ। ਦੇਖੋ ਲੈ, ਵਿੱਚ ਕੀ ਪਿਆ ਹੁਣ? ਹਲਦੀ ਤਾਂ ਉਹਦੇ ਵਿੱਚ ਪਈ ਨਹੀਂ ਹੋਣੀ।
ਜਿਹੜੀ ਵਾਰ ਤੂੰ ਕੱਢੀ ਸੀ ਉਹ ਮੰਗੀ ਉਹਨਾਂ ਦੀ।
ਦੇਖ,
ਜਾ ਪਰੇ।
ਉਹ
ਸੌਰਵ ਹੁਣੀ ਆ ਗਏ ਅੱਜ।
ਹੈਲੋ।
ਅਸੀਂ ਤਾਂ ਕੱਲ ਵੀ ਆਏ ਸੀ।
ਕੱਲ ਵੀ ਆਏ ਸੀ। ਹਾਂ, ਕੱਲ ਵੀ ਆਏ ਸੀਗੇ।
ਕੱਲ ਬਲੌਗ ਨਹੀਂ ਬਣਾਇਆ।
ਕੱਲ ਤਾਂ ਵੈਸੇ ਹੀ ਆ ਗਏ ਸੀ ਘੁੰਮਦੇ ਫਿਰਦੇ, ਹਨਾ।
ਹਾਂਜੀ ਹਾਂਜੀ।
ਕੱਲ ਤਾਂ ਪ੍ਰੋਗਰਾਮ ਬਣਾਉਣਾ ਸੀਗਾ ਤੇ ਅੱਜ ਤਾਂ ਹੋ ਗਿਆ। ਚਲੋ ਫਾਈਨਲ, ਫਿਰ ਟਿਕਟਾਂ ਦਾ ਕਰੋ ਫਿਰ।
ਟਿਕਟਾਂ ਦਾ ਹਾਂਜੀ, ਹੁਣ ਦਾ ਫੋਨ ਆਇਆ
ਨਹੀਂ ਨਾ ਉਹ।
OTP ਮੰਗਾ ਲੈਂਦੇ ਆਪਾਂ।
ਸੀ ਉਹਨਾਂ ਦਾ ਫੋਨ ਰਵਿੰਦਰ ਦਾ, ਉਹ ਕਹਿ ਰਿਹਾ ਸੀ ਵੀ ਮੇਰਾ ਕਮਰਾ ਤੁਸੀਂ ਕਰ ਦੇਣਾ ਇੱਕ ਦਿਨ ਦਾ।
ਅੱਛਾ,
ਜੈਪੁਰ ਜਾਣ ਦੀ ਸੋਚ ਰਹੇ ਸੀ, ਸਲਾਹ ਬਣਾਈ ਹੈਗੀ
ਤੇ
ਮੇਰੀ ਵਿੱਚੋਂ ਗੱਲ ਕਰਦੀ ਹੂੰ।
ਤੇ ਰੈਸਟ ਹਾਊਸ ਤਾਂ ਉੱਥੇ ਬੁੱਕ ਕਰਤਾ ਸੀਗਾ। ਬਾਕੀ ਹੁਣ ਕਮਰੇ ਦਾ ਉਹਦਾ ਕਰਨਾ ਹੀਲਾ ਕੱਲੇ ਦਾ ਨਾ,
ਹਾਂ, ਕਮਰਾ ਕਰਨਾ ਇੱਕ ਤੇ ਇੱਕ ਆਪਾਂ ਉਹ ਕਰਾਣੀ, ਟਿਕਟਾਂ ਕਰਾਉਣੀਆਂ।
ਬਸ ਟ੍ਰੇਨ ਦਾ ਕਰਨਾ। ਹਾਂ,
ਟ੍ਰੇਨ ਦਾ ਕਨਫਰਮ ਨਹੀਂ ਹੋ ਰਿਹਾ ਨਾ।
ਫੇਰ ਕਿਵੇਂ ਹੋਊ ਹੀਲਾ?
ਟਿਕਟ ਕਰਾ ਕੇ ਰੱਖ ਦਿੰਦੇ ਆ, ਦੇਖ ਲੈਂਦੇ ਆ ਨਾ।
ਮੈਂ ਕਹਿੰਦਾ ਆਪਾਂ ਹੋਰ ਚੱਲਦੇ ਆਂਗੇ, ਆਪਦੀ ਗੱਡੀ 'ਚ ਚੱਲਦੇ ਆਂ।
ਓ ਮਾਈ ਗॉड,
ਕਿਆ
600 ਕਿਲੋਮੀਟਰ ਹੈ ਭਾਈ।
ਭਾਈ ਬਹੁਤ ਲੰਬਾ ਹੈ।
ਜ਼ਿਆਦਾ ਦੂਰ ਆ?
ਹੋਰ
ਇੱਕ ਦਿਨ ਚ ਪਹੁੰਚ, 10 ਘੰਟੇ ਚ ਪਹੁੰਚ ਜਾਂਦਾ ਬੰਦਾ। ਇਹ 10 ਘੰਟੇ ਦਾ ਸਫ਼ਰ ਆ, ਆਪਾਂ ਦੇਖਿਆ ਸੀ।
ਹਾਂ, 10 ਘੰਟੇ ਦਾ ਵੈਸੇ ਤਾਂ।
ਹੋਰ ਟ੍ਰੇਨ ਤੋਂ ਪਹਿਲਾਂ ਪਹੁੰਚਦਾ ਬੰਦਾ।
ਮਤਲਬ ਸਵੇਰੇ ਜੇ ਚੱਲੀਏ ਨਾ।
ਪਰ ਟ੍ਰੇਨ 'ਚ ਥਕਾ ਉੱਥੇ ਗੱਡੀ ਹੁਣ ਜਾ ਕੇ ਆਏ ਆ ਨਾ ਅਸੀਂ ਉੱਥੇ।
ਹੈ ਭਾਈ।
ਥੱਕ ਗਏ ਟ੍ਰੇਨ ਪਹਿਲਾਂ ਆਪਦੀ ਗੱਡੀ 'ਚ ਥੱਕ ਜਾਂਦੇ ਆ।
ਗੱਡੀ 'ਚ ਗੱਡੀ ਥੱਕ ਜਾਂਦਾ ਬੰਦਾ।
ਅਸੀਂ ਜੈਪੁਰ ਉੱਥੇ ਗਏ ਸੀ ਨਾ ਜਦੋਂ ਖਾਟੂ ਸ਼ਾਮ ਜੀ ਗਏ ਸੀ,
ਹਾਂ,
ਤੇ ਉਦੋਂ ਉਹ ਹੈਗਾ ਸੀ 500 ਕਿਲੋਮੀਟਰ ਪੈਂਦਾ ਉਹ।
ਬੁਰਾ ਹਾਲ ਹੋ ਗਿਆ ਸੀ ਪਰ ਗੱਡੀ 'ਚ।
ਨਹੀਂ, ਬੁਰਾ ਹਾਲ ਤਾਂ ਨਹੀਂ ਹੁੰਦਾ ਵੈਸੇ।
ਤੁਸੀਂ ਜ਼ਿਆਦਾ ਜਾਣੇ ਹੋਵੋਗੇ ਮੈਨੂੰ ਲੱਗਦਾ।
ਉਹ ਤਾਂ ਪਰ ਜ਼ਿਆਦਾ ਵੀ ਸੀ ਨਾਲੇ ਭਾਈ ਬਹੁਤ ਦੂਰ ਪੈਂਦਾ।
ਨਾ ਨਾ, ਗੱਡੀ ਤਾਂ ਵੱਡੀ ਸੀ, ਕਰੇਟਾ ਸੀ।
ਕਰੇਟਾ ਸੀ।
ਵੱਡੇ ਕੀ ਬੰਦੇ ਪੰਜ ਹੀ ਪੈਂਦੇ ਆ।
ਖੁੱਲੇ ਖੁੱਲੇ ਸੀ ਬੱਚੇ, ਬਸ ਦੋ ਜਣੇ ਸੀ, ਦੋ ਜਣੇ ਸੀ, ਬਾਕੀ ਬੱਚੇ ਵੀ।
ਤੇ ਬੱਚੇ ਵੀ ਸੀ ਨਾ ਵਿੱਚ, ਬੱਚਿਆਂ ਦਾ ਰੌਲਾ ਵੀ ਤਾਂ ਹੁੰਦਾ ਹੈ।
ਹਾਂ, ਬੱਚੇ ਰੋਲਾ ਸੀ ਜਾਂ ਤਾਂ ਬੱਚਿਆਂ ਦੇ ਮੂੰਹ ਤੇ। ਓ ਮਾਈ ਗॉड।
ਬੱਚੇ ਤਾਂ ਜਾਣਗੇ ਹੀ, ਬੱਚਿਆਂ ਦਾ।
ਬੱਚਿਆਂ ਨੂੰ ਲੈ ਕੇ ਨਾ ਜਾਓ ਹੈਂ,
ਜਾ ਬਚਾਈ ਟੇਬਲ ਗੱਡੀ ਤੇ ਤਾਂ ਹੀ ਠੀਕ ਰਹਿੰਦਾ, ਇਹਦਾ ਗੱਡੀ 'ਚ ਫਿਰ ਬਹਿ ਹੀ ਨਹੀਂ।
ਲੈ ਕੇ ਨਾ ਜਾਓ।
ਨਹੀਂ, ਟ੍ਰੇਨ ਦਾ ਕਰੋ ਨਾ ਬੱਚਾ ਕੋਟਾ ਨਹੀਂ ਪਏਗਾ।
ਐਦਾਂ ਹੋ ਸਕਦਾ ਵੀ ਬੱਚੇ ਛੱਡੀਏ ਨਾਨਕੇ ਤੇ ਆਪਾਂ ਦੋ ਤੁਸੀਂ ਤੇ ਦੋ
ਕੋਟਾ ਨਹੀਂ ਪਏਗਾ।
ਫੋਟੋ ਦੇਖਦੇ ਆ, ਟਰਾਈ ਕਰਕੇ ਦੇਖਦੇ ਆਂਗੇ।
ਆਪਾਂ, ਖਰਚਾ ਹੀ ਬਚੇਗਾ। ਓਏ ਹੋਏ ਹੋਏ ਭਾਈ, ਬੱਚੇ ਨਾਨਕੇ ਛੱਡ ਕੇ ਨਾ, ਹਮ ਦੋ ਹਮਾਰੇ ਤੋਂ ਵੀ ਦੋ ਆਪਾਂ ਦੋ ਇਹ ਤੇ ਗੱਡੀ ਚਲੀਏ, ਕੋਈ ਸ਼ਾਂਤੀ ਬਿਲਕੁਲ ਨਾ।
ਹੂੰ, ਸਹੀ ਗੱਲ ਆ। ਹੂੰ,
ਇੱਕ ਗੱਡੀ ਲੈ ਚੱਲੀਏ ਫਿਰ।
ਪਿੱਛੇ ਜਾਊਗੀ।
ਨਹੀਂ ਤੇ ਫਿਰ ਉਹ ਕਿੱਥੇ ਜਾਣਗੇ?
ਅੱਛਾ,
ਆਂਦਾ ਅਲਕਾ ਨੂੰ।
ਹਲਕਾ ਦਾ ਜ਼ੋਰ ਲੱਗਿਆ ਪੂਰਾ।
ਨਹੀਂ, ਜ਼ੋਰ ਨਹੀਂ ਲੱਗਾ ਹੈ।
ਜ਼ੋਰ ਲੱਗਦਾ ਨਹੀਂ ਹੈਗਾ? ਅੱਛਾ, ਜ਼ੋਰ ਦੀ ਗੱਲਾਂ ਗੱਲਾਂ ਤੇ ਜ਼ੋਰ ਜ਼ੋਰ ਦੀ।
ਅਲਕਾ ਮੇਰਾ ਵੀ ਕਰਨਾ ਹੁੰਦਾ।
ਫੇਸ਼ੀਅਲ ਕਰਾ ਰਹੀ ਹੈ ਕਿ ਅੱਜ ਜਾਣਾ ਸੀਗਾ, ਬਸ ਉਹ ਮਿਲੀ ਨਹੀਂ ਹੈਗੀ ਕੁੜੀ। ਕਿੱਥੇ ਗਈ ਸੀ ਅੱਜ ਉਹ ਰਜਿੰਦਰ?
ਦੱਸੋ ਭਾਬੀ, ਕਿੱਥੇ ਗਈ ਸੀ?
ਬੋਲ ਨਹੀਂ ਹੋ ਰਿਹਾ ਹੈ। ਸਾਰਾ ਲੱਭੀ ਕੋਈ ਟਿਕਟ ਟੁਕਟ ਫਿਰ ਟ੍ਰੇਨ
ਆਹ।
ਲੈਪਟਾਪ ਔਨ ਕਰੀਏ ਆਪਾਂ ਹਨਾ।
ਇਹ ਤਾਂ ਭਾਈ ਕੁਝ ਨਹੀਂ ਹਾਲ।
ਕਿੰਨਾ ਕੁ ਟਾਈਮ ਲੱਗੂਗਾ ਹੋਰ?
ਪੈਕ ਲਾਇਆ ਹੁਣ ਅਲਕਾ ਨੇ ਮੇਰੇ।
ਬਸ ਹੋ ਗਿਆ?
ਫੇਸ਼ੀਅਲ ਬਹੁਤ ਸੋਹਣਾ ਕੀਤਾ ਅਲਕਾ ਨੇ।
ਫਾਈਨਲ ਹੋ ਗਿਆ ਇਹ?
ਇਹ ਹੈਗਾ 14 15 ਘੰਟੇ ਦਾ।
ਕਿੰਨਾ ਟਾਈਮ ਬਾਅਦ ਹੋਣਾ ਹੁੰਦਾ ਹੈ?
15 ਕੁ ਮਿੰਟ ਬਾਅਦ, 10 ਕੁ ਮਿੰਟ ਬਾਅਦ ਹਨਾ।
ਜੇ ਸੋ ਗਿਆ।
ਹਾਂ, 14 15 ਘੰਟੇ ਦਾ ਰਾਹ ਹੈ।